ਸਾਹਿਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ ਸੀਗੇ। ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ। ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਏਕਤਾ ਹੋ ਜਾਵੇ। ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ। ਅਸੀਂ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ। ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ, ਜੇ ਹੁਕਮਨਾਮਾ ਨਾ ਆਉਂਦਾ ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ।
ਨਹੀਂ, ਫਿਰ ਇਆਲੀ ਸਾਹਿਬ, ਤੁਹਾਨੂੰ ਹੁਣ ਪੁਨਰ ਸੁਰਜੀਤ ਦੇ ਲੀਡਰ ਮੰਨੀਏ ਕਿ ਅਕਾਲੀ ਦਲ ਦੇ ਲੀਡਰ ਮੰਨੀਏ ਜੀ?
ਨਹੀਂ, ਹੁਣ ਤਾਂ ਦੇਖੋ, ਮੇਰੀ ਗੱਲ ਸੁਣੋ।
ਅਕਾਲੀ ਦਲ ਦੇ ਲੀਡਰ।
ਨਹੀਂ ਜੀ, ਉਹ ਤਾਂ ਤੁਸੀਂ ਜੋ ਮਰਜ਼ੀ ਮੰਨ ਲਓ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮ ਨੂੰ ਮੰਨਿਆ ਵਾ, ਉਸ ਦੀ ਮਰਿਆਦਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਆ। ਕਿਉਂਕਿ ਦੇਖੋ, 15 ਲੱਖ ਬੰਦੇ ਦੀ ਭਰਤੀ ਆ, ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਅਸੀਂ ਅੱਜ ਵੀ ਚਾਹੁੰਦੇ ਆ, ਸਾਡਾ ਕੋਈ ਸਵਾਰਥ ਨਹੀਂ, ਜੇ ਪੰਥਕ ਏਕਤਾ ਹੁੰਦੀ ਆ, ਅਸੀਂ ਸਾਰੇ ਹੀ ਆਪਣਾ ਹਰ ਤਰ੍ਹਾਂ ਦਾ ਤਿਆਗ ਕਰਨ ਨੂੰ ਤਿਆਰ ਆ ਪੰਥ ਦੇ, Punjab ਦੇ ਭਲੇ ਦੇ ਲਈ।
ਪਰ ਜਿਹੜੇ ਤੁਹਾਡੇ ਧੜੇ ਦੇ ਨਾਲ ਕਈ ਲੀਡਰ ਨੇ, ਜਿਹੜੇ ਉਸ ਦਿਨ ਫਸੀਲ ਦੇ ਸਾਹਮਣੇ ਖੜ ਕੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਜੀ ਇਹ ਯੋਗ ਨਹੀਂ ਨੇ।
ਨਹੀਂ, ਸਾਡਾ ਕੋਈ ਧੜਾ ਨਹੀਂ ਹੈਗਾ, ਨਾ ਮੈਂ ਕਿਸੇ ਧੜੇ ਸੀਗਾ। ਮੇਰੀ ਗੱਲ ਨੂੰ ਸਮਝੋ, ਅਸੀਂ ਸਿਰਫ ਪੰਜ ਮੈਂਬਰੀ ਕਮੇਟੀ ਜਦੋਂ ਬਣੀ, ਸੱਤ ਮੈਂਬਰੀ, ਉਹਦੇ ਚ ਆਏ ਆ। ਕੋਈ ਧੜਾ ਨਹੀਂ, ਕੋਈ ਮੇਰਾ ਉਹ ਧੜਾ ਮੇਰਾ ਨਾ ਨਾ ਕਹੋ, ਮੇਰਾ ਕੋਈ ਧੜਾ ਨਹੀਂ ਸੀਗਾ।
ਨਹੀਂ, ਜਿਹੜੇ ਪੁਨਰ ਸੁਰਜੀਤ ਸੀ, ਤੁਸੀਂ ਪੁਨਰ ਸੁਰਜੀਤ ਚ ਨਹੀਂ ਗਏ।